ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਹੈਲਮਟ ਕਿੱਥੇ ਹੈ ਤੇਰਾ?
ਜਨਾਬ, ਲੋਕਲ ਹੀ ਹੈ ਜੀ।
ਚਲਾਨ ਹੋਊ ਤੇਰਾ।
ਜਨਾਬ, ਲੈ ਦੇ ਕੇ ਸਾਰ ਲਓ ਜੀ।
2000 ਰੁਪਏ ਲੱਗੂ, ਚੱਲ।
2000 ਤਾਂ ਹੈ ਨਹੀਂ, 1000 ਹੈ।
ਚੱਲ, 1000 ਦੇ, ਲੰਘ ਜਾ।
ਜਨਾਬ ਜੀ, ਅੱਗੇ ਰੋਕ ਲਿਆ ਕਿਸੇ ਨੇ?
ਅੱਗੇ ਰੋਕ ਲਿਆ ਨਾ, ਕਹਿ ਦੀ ਜਲੇਬੀਆਂ ਖਾਇਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਦੇ ਲੱਗਦਾ, ਹੈਲਮਟ ਕਿੱਥੇ ਤੇਰਾ?
ਜਲੇਬੀਆਂ ਖਾਇਆ ਜੀ ਮੈਂ।
ਚੱਲ ਕੋਈ ਨੀ, ਲੰਘ ਜਾ।
ਉਹ ਤੇਰੀ ਓਏ, ਮਾਮੇ ਖੜੇ ਆ। ਉੱਡਣ ਵਾਲਾ ਕੋਡ, ਜਲੇਬੀਆਂ, ਕਿਹੜਾ ਰੋਕੂ ਮਿੱਤਰਾਂ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਦੇ ਲੱਗਦਾ, ਕਿੱਧਰ ਨੂੰ ਮੂੰਹ ਚੱਕਿਆ? ਹੈਲਮਟ ਕਿੱਥੇ ਆ? ਕਾਗਜ਼ ਕੱਢ ਨਾਲ।
ਉਹ ਜੀ, ਮੈਂ ਜਲੇਬੀਆਂ ਖਾਇਆ ਜੀ।
ਜਲੇਬੀਆਂ ਖਾਇਆ?
ਹਾਂਜੀ।
ਨਾ ਜਲੇਬੀਆਂ ਤਾਂ ਪਿਛਲੇ ਹਫਤੇ ਚੱਲਦੀਆਂ ਸੀ, ਅੱਜ ਤਾਂ ਪਕੌੜੇ ਚੱਲਦੇ ਆ।
ਹਾਂਜੀ।
ਨਾ ਇੰਨੀਆਂ ਜਲੇਬੀਆਂ ਖਾ ਕੇ ਪੰਜਾਬ ਪੁਲਿਸ ਨੇ ਸ਼ੂਗਰ ਕਰਾਉਣੀ ਹੈ?